ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ Delhi Airport ਦੇ ਉੱਤੇ ਪੰਜਾਬੀਆਂ ਦੇ ਲਈ ਇੱਕ ਬੇਹੱਦ ਖਾਸ ਤੋਹਫਾ ਵੈ ਜੋ ਕਿ ਦਿੱਤਾ ਗਿਆ ਵੈ। ਦੱਸਦੇ ਕਿ Delhi Airport ਦੇ ਉੱਤੇ ਪੰਜਾਬੀਆਂ ਦੇ ਲਈ ਇੱਕ ਵਿਸ਼ੇਸ਼ ਕਾਊਂਟਰ ਸਥਾਪਿਤ ਕੀਤਾ ਜਾਵੇਗਾ, ਇੱਕ ਵਿਸ਼ੇਸ਼ ਕਾਊਂਟਰ ਖੁੱਲੇਗਾ, ਜਿਸ ਦੇ ਬਾਰੇ ਜਾਣਕਾਰੀ ਇਸ ਖਾਸ video ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਕਿ ਪੰਜਾਬੀਆਂ ਨੂੰ ਇਸ ਕਾਊਂਟਰ ਦੇ ਉੱਤੇ ਕੀ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ ਕੀ ਕੀ ਇਸ ਦੇ ਉੱਤੇ ਕੰਮ ਹੈ ਜੋ ਪੰਜਾਬੀ ਆਪਣੇ ਕਰਵਾ ਸਕਦੇ ਨੇ। ਸੋ ਪੰਜਾਬ ਸਰਕਾਰ ਦੇ ਵੱਲੋਂ ਬੇਹੱਦ ਇੱਕ ਖਾਸ ਉਪਰਾਲਾ ਕੀਤਾ ਗਿਆ ਹੈ। ਸੋ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਇੱਕ ਸੁਵਿਧਾ ਕੇਂਦਰ ਸਥਾਪਿਤ ਕੀਤਾ ਜਾਵੇਗਾ। ਸੋ ਇਸ ਸੁਵਿਧਾ ਕੇਂਦਰ ਦੇ ਵਿੱਚ ਜੋ ਕਿ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਦੇ ਵਿੱਚ ਟਰਮੀਨਲ ਤਿੰਨ ਦੇ ਵਿੱਚ ਨਵੀਂ ਦਿੱਲੀ 'ਚ ਸਥਾਪਿਤ ਕੀਤਾ ਹੋਇਆ ਹੈ, ਇਸ ਵਿੱਚ ਕੀ ਕੀ ਸਹੂਲਤਾਂ ਨੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ, ਸੋ ਇਸ ਬਾਰੇ ਜਾਣਕਾਰੀ ਪੂਰੀ ਸਾਂਝੀ ਕਰ ਰਹੇ ਹਾਂ। ਪੰਜਾਬ ਸਰਕਾਰ ਅਤੇ ਜੀ ਐਮ ਆਰ ਨਵੀਂ ਦਿੱਲੀ ਦੇ ਵਿਚਕਾਰ ਇੱਕ ਸਮਝੌਤਾ ਹੋਇਆ ਸੀ, ਜੋ ਇਹ ਸਮਝੌਤਾ ਹੈ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਦੋ ਸਾਲਾਂ ਦੇ ਲਈ ਇੱਕ ਜੋ ਇਹ ਸਮਝੌਤਾ ਸੀ ਉਸ ਦੇ ਉੱਤੇ ਪੱਕੇ ਤੌਰ ਦੇ ਉੱਤੇ ਹਸਤਾਖਰ ਕੀਤੇ ਗਏ ਸਨ। ਸੋ ਇਸ ਤੋਂ ਬਾਅਦ ਕਾਊਂਟਰ ਸਥਾਪਿਤ ਕੀਤਾ ਗਿਆ ਤੇ ਇਸ ਕਾਊਂਟਰ ਦੇ ਵਿੱਚ ਕੀ ਕੀ ਸਹੂਲਤਾਂ ਨੇ। ਜੋ ਪਹਿਲੀ ਸਹੂਲਤ ਹੈ ਕਿ ਇਹ ਚੌਵੀ ਸੱਤ ਕੰਮ ਕਰੇਗਾ, ਯਾਨੀ ਕਿ ਚੌਵੀ ਸੱਤ ਤੁਸੀਂ ਇਹਦੇ ਉੱਤੇ ਜਾ ਕੇ ਆਪਣੇ ਜੋ ਕੋਈ ਵੀ ਪ੍ਰੋਬਲਮ ਆ ਉਹ ਸਾਂਝੀ ਕਰ ਸਕਦੇ ਹੋ। ਇਸ ਸੁਵਿਧਾ ਕੇਂਦਰ ਦਾ ਉਦੇਸ਼ ਜੋ ਇੰਟਰਨੈਸ਼ਨਲ ਹਵਾਈ ਅੱਡੇ ਤੇ ਪ੍ਰਵਾਸੀ ਭਾਰਤੀ ਹੈ ਅਤੇ ਹੋਰ ਜੋ ਕਿ ਯਾਤਰੀ ਨੇ ਉਹਨਾਂ ਨੂੰ ਹਰ ਸੰਭਵ ਸਹਾਇਤਾ, ਜੋ ਵੀ ਸਹਾਇਤਾ ਪ੍ਰਦਾਨ ਕੀਤੀ ਜਾ ਸਕਦੀ ਹੈ, ਹਰ ਇੱਕ ਮੁਮਕਿਨ ਸਹਾਇਤਾ ਉਸ ਕਾਊਂਟਰ ਦੇ ਉੱਤੇ ਪ੍ਰਦਾਨ ਕੀਤੀ ਜਾਵੇਗੀ। ਸੋ ਬੇਹੱਦ ਖਾਸ ਉਪਰਾਲਾ ਹੈ ਪੰਜਾਬੀਆਂ ਲਈ, ਬੇਹੱਦ ਇੱਕ ਖਾਸ ਤੋਹਫਾ ਹੈ ਜੋ ਕਿ ਭਗਵੰਤ ਸਿੰਘ ਮਾਨ ਦੇ ਵੱਲੋਂ ਦਿੱਤਾ ਗਿਆ ਹੈ। ਇਸ ਇਸ ਕੇਂਦਰ ਦੇ ਵਿੱਚ ਦੋ ਗੱਡੀਆਂ ਹੋਣਗੀਆਂ ਜੋ ਕਿ ਇਨੋਵਾ ਹੋਣਗੀਆਂ, ਜੋ ਪੰਜਾਬੀ ਭਵਨ ਅਤੇ ਹੋਰ ਨੇੜਲੇ ਸਥਾਨਾਂ ਤੱਕ ਯਾਤਰੀਆਂ ਦੀ ਜੋ ਸਥਾਨਕ ਆਵਾਜਾਈ ਹੈ, ਯਾਨੀ ਕਿ ਕੋਈ ਯਾਤਰੀ ਜੇਕਰ ਜਾਣਾ ਚਾਹੁੰਦਾ ਵੈ ਤਾਂ ਮਦਦਗਾਰ ਸਾਬਤ ਹੋਣਗੀਆਂ। ਸੋ ਹਮੇਸ਼ਾ ਹੀ ਇਹ ਉਪਲਬਧ ਰਹਿਣਗੀਆਂ ਯਾਤਰੀਆਂ ਦੇ ਲਈ ਦੋ ਇਨੋਵਾ ਗੱਡੀਆਂ। ਸੋ ਇਸ ਦੇ ਨਾਲ ਨਾਲ ਜੇਕਰ ਯਾਤਰੀ ਅਤੇ ਉਹਨਾਂ ਦੇ ਕੋਈ ਰਿਸ਼ਤੇਦਾਰ ਹਵਾਈ ਅੱਡੇ ਤੇ ਲਾਈਟਾਂ ਤੇ ਜੋ ਕਨੈਕਟਿੰਗ ਫਲਾਈਟਾਂ ਵੈ, ਜੋ ਟੈਕਸੀ ਸੇਵਾਵਾਂ ਜਾਂ ਫਿਰ ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ, ਜਿਵੇਂ ਕਿ ਕੁਝ ਗੁੰਮ ਹੋ ਜਾਂਦਾ ਵੈ, ਕੋਈ ਸਮਾਨ ਨਹੀਂ ਮਿਲਦਾ ਤੇ ਕੋਈ ਸਮਾਨ ਖੋ ਜਾਂਦਾ ਵੈ, ਉਸ ਨੂੰ ਲੱਭਣ ਦੇ ਲਈ ਸਹਾਇਤਾ ਚਾਹੀਦੀ ਹੈ, ਹੋਰ ਲੋੜੀਂਦਾ ਸਹਾਇਤਾ ਦੇ ਕਾਫੀ ਤਰ੍ਹਾਂ ਦੀਆਂ ਸਹਾਇਤਾ ਹੋਣਗੀਆਂ ਜਿਸ ਦੇ ਲਈ ਉਹ ਇੱਥੇ ਜਾ ਸਕਦੇ ਨੇ। ਇੱਥੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਜੋ ਮਦਦ ਹੈ ਉੱਥੇ ਜਾ ਕੇ ਗੱਲ ਕਰ ਸਕਦੇ ਨੇ ਅਤੇ ਮਦਦ ਉੱਥੇ ਜਾ ਕੇ ਉਹਨਾਂ ਨੂੰ ਦਿੱਤੀ ਜਾਵੇਗੀ। ਸੋ ਐਮਰਜੈਂਸੀ ਦੀ ਕਈ ਵਾਰ ਸਥਿਤੀ ਬਣ ਜਾਂਦੀ ਹੈ, ਇਸ ਸਥਿਤੀ ਦੇ ਵਿੱਚ ਜੋ ਲੋਕਾਂ ਨੂੰ ਕਾਫੀ ਜਦੋਂ ਜ਼ਰੂਰਤ ਹੁੰਦੀ ਹੈ ਤਾਂ ਲੋਕਾਂ ਨੂੰ ਐਮਰਜੈਂਸੀ ਦੇ ਮੌਕੇ ਤੇ ਕਮਰੇ ਵੀ ਪ੍ਰੋਵਾਈਡ ਕਰਾਏ ਜਾਣਗੇ। ਇਸ ਕਾਊਂਟਰ ਤੇ ਜਾ ਕੇ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਜੋ ਵੀ ਅਵੇਲੇਬਲ ਹੋਣਗੇ ਉਹ ਕਮਰੇ ਵੈ ਇੱਥੇ ਜ਼ਰੂਰ ਲੋਕਾਂ ਤੱਕ ਪ੍ਰੋਵਾਈਡ ਹੈ ਕੀਤੇ ਜਾਣਗੇ। ਸੋ ਇਹ ਹੈਲਪ ਸੈਂਟਰ ਹੈ, ਜਿੱਥੇ ਕਿ ਇੱਕ ਨੰਬਰ ਵੀ ਜਾਰੀ ਕੀਤਾ ਗਿਆ ਵਾ। ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਕਿ ਜ਼ੀਰੋ ਇੱਕ ਇੱਕ ਛੇ ਇੱਕ ਦੋ ਤਿੰਨ ਦੋ ਇੱਕ ਅੱਠ ਦੋ। ਸੋ ਇੱਕ ਹੈਲਪਲਾਈਨ ਨੰਬਰ ਵੀ ਉੱਥੇ ਦਾ ਜਾਰੀ ਕੀਤਾ ਗਿਆ ਵਾ, ਜਿਸ ਦੀ ਵਰਤੋਂ ਹੈ ਯਾਤਰੀ ਕਰ ਸਕਦੇ ਨੇ ਤੇ ਲੋਕਾਂ ਦੇ ਨਾਲ ਜੇਕਰ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਜ਼ਰੂਰਤ ਹੁੰਦੀ ਹੈ ਤਾਂ ਇਸ ਹੈਲਪਲਾਈਨ ਨੰਬਰ ਦੇ ਉੱਤੇ ਕਾਲ ਕਰਕੇ ਏਅਰਪੋਰਟ ਦੇ ਉੱਤੇ ਤੁਹਾਡਾ ਕੋਈ ਸਮਾਨ ਖੋ ਗਿਆ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਐਮਰਜੈਂਸੀ ਦੇ ਵਿੱਚ ਕਿਤੇ ਆਣਾ ਜਾਣਾ ਵੈ, ਟੈਕਸੀ ਦਾ ਬੰਦੋਬਸਤ ਨਹੀਂ ਹੈ, ਕੋਈ ਵੀ ਸਹਾਇਤਾ ਤੁਹਾਨੂੰ ਹੋਵੇਗੀ ਤੇ ਤੁਸੀਂ ਇਸ ਹੈਲਪ ਡੈਸਕ ਦੇ ਉੱਤੇ ਪਹੁੰਚ ਕੇ ਗੱਲਬਾਤ ਕਰ ਸਕਦੇ ਹੋ। ਸੋ ਬੇਹੱਦ ਹੀ ਖਾਸ ਉਪਰਾਲਾ ਹੈ ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਲੋਕਾਂ ਨੂੰ ਇੱਕ ਖਾਸ ਤੋਹਫਾ ਵੈ ਦਿੱਤਾ ਗਿਆ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।